ਗੁਰੂ ਪਿਆਰਿਓ, ਅੱਜ ਆਪਾਂ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ ਦੇ ਇਤਿਹਾਸ ਬਾਰੇ ਵਿਚਾਰ ਕਰਾਂਗੇ ਕਿ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ ਨੂੰ ਮਨੂਵਾਦੀ ਲੋਕਾਂ ਨੇ, ਸ਼ਾਤਰ ਦਿਮਾਗ ਦੇ ਲੋਕਾਂ ਨੇ ਇਹ ਲਿਖਿਆ ਹੈ ਕਿ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ ਇੱਕ ਕੁਆਰੀ ਜਾਂ ਵਿਧਵਾ ਬ੍ਰਾਹਮਣੀ ਦੇ ਪੁੱਤਰ ਸਨ, ਜਿਸ ਨੇ ਜਨਮ ਦੇਣ ਤੋਂ ਬਾਅਦ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ ਨੂੰ ਗੰਗਾ ਦੇ ਕਿਨਾਰੇ ਤੇ ਰੱਖ ਦਿੱਤਾ ਗਿਆ ਸੀ ਤੇ ਫਿਰ ਉਹਨਾਂ ਨੂੰ ਨੀਰੂ ਜੀ ਅਤੇ ਨੀਮਾ ਜੀ ਨਾਮ ਦੇ ਦੋ ਪਤੀ ਪਤਨੀ ਆਪਣੇ ਘਰ ਲੈ ਜਾਂਦੇ ਨੇ। ਤੇ ਗੁਰੂ ਪਿਆਰਿਓ, ਅੱਜ ਆਪਾਂ ਇਸੇ ਮਨ ਘੜਤ ਸਾਖੀ ਨੂੰ ਜਾਣਨ ਦਾ ਯਤਨ ਕਰਾਂਗੇ ਜੋ ਇਤਿਹਾਸ ਬਣਾਇਆ ਗਿਆ। ਇੱਕ ਗੱਲ ਨੋਟ ਕਰਿਓ, ਜਿਨ੍ਹਾਂ ਰਹਿਬਰਾਂ ਨੇ, ਜਿਨ੍ਹਾਂ ਪੁਰਖਿਆਂ ਨੇ, ਜਿਨ੍ਹਾਂ ਸਤਿਗੁਰਾਂ ਨੇ ਸਾਡਿਆਂ ਨੇ ਅੰਦੋਲਨ ਚਲਾਏ, ਇਨਕਲਾਬ ਲਿਆਂਦਾ, ਉਹਨਾਂ ਦੇ ਇਨਕਲਾਬ ਨੂੰ ਖਤਮ ਕਰਨ ਦੇ ਲਈ, ਉਹਨਾਂ ਦੀ ਵਿਚਾਰਧਾਰਾ ਨੂੰ ਖਤਮ ਕਰਨ ਦੇ ਲਈ ਇਹੋ ਜਿਹੀਆਂ ਕਹਾਣੀਆਂ ਘੜੀਆਂ ਗਈਆਂ। ਇਸ ਕਹਾਣੀ ਦੇ ਵਿੱਚ ਕਿੰਨਾ ਕੁ ਸੱਚ ਹੈ ਆਪਾਂ ਜਾਣਨ ਦਾ ਯਤਨ ਕਰਾਂਗੇ। ਤੇ ਤੁਹਾਡਾ ਧੰਨਵਾਦ, ਜਿਹੜੀ ਵੀਡੀਓ ਬਣਾਈ ਗਈ ਸੀ ਗੁਰੂ ਰਵਿਦਾਸ ਮਹਾਰਾਜ ਜੀ ਪਿਛਲੇ ਜਨਮ ਵਿੱਚ ਬ੍ਰਾਹਮਣ ਸਨ ਜਾਂ ਨਹੀਂ, ਉਸ ਵੀਡੀਓ ਨੂੰ ਤੁਸੀਂ ਬਹੁਤ ਸੁਣਿਆ, ਸ਼ੇਅਰ ਕੀਤਾ, ਲਾਈਕ ਤੇ ਕਮੈਂਟ ਵੀ ਆਪਣੇ ਰੱਖੇ ਤੇ ਉਸ ਵੀਡੀਓ ਨੂੰ ਵੱਧ ਤੋਂ ਵੱਧ ਸੰਗਤਾਂ ਤੱਕ ਤੁਸੀਂ ਸ਼ੇਅਰ ਵੀ ਕੀਤਾ ਔਰ ਤੁਹਾਨੂੰ ਸੱਚ ਵੀ ਪਤਾ ਲੱਗਿਆ। ਕਿਉਂਕਿ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਵੀ ਆਖਿਆ ਗਿਆ ਸੀ ਨਾ ਕਿ ਗੁਰੂ ਰਵਿਦਾਸ ਮਹਾਰਾਜ ਜੀ ਪਿਛਲੇ ਜਨਮ ਦੇ ਵਿੱਚ ਬਾਲ ਬ੍ਰਹਮਚਾਰੀ ਸਨ, ਉਹ ਬ੍ਰਾਹਮਣ ਸਨ, ਉਹਨਾਂ ਨੂੰ ਸੰਤ ਰਾਮਾਨੰਦ ਜੀ ਨੇ ਸ਼ਰਾਫ ਦੇ ਦਿੱਤਾ ਸੀ। ਉਹ ਸਾਰੀ ਕਹਾਣੀ ਤੁਹਾਡੇ ਸਾਹਮਣੇ ਰੱਖ ਕੇ ਉਹਦਾ ਨਿਚੋੜ ਕੱਢਿਆ ਸੀ। ਇਹ ਸਾਡੇ ਰਹਿਬਰਾਂ ਦੀ ਵਿਚਾਰਧਾਰਾ ਦਾ ਕਤਲ ਕੀਤਾ ਕਿਉਂ ਜਾਂਦਾ? ਇਸ ਕਰਕੇ ਕਿ ਉਹਨਾਂ ਦੇ ਇਨਕਲਾਬ ਨੂੰ ਦਬਾਇਆ ਜਾ ਸਕੇ। ਸਤਿਗੁਰੂ ਨਾਮਦੇਵ ਮਹਾਰਾਜ ਜੀ ਨੂੰ ਮੂਰਤੀ ਦਾ ਉਪਾਸ਼ਕ ਬਣਾਇਆ ਜਾ ਰਿਹਾ ਹੈ ਕਿ ਬੀਠਲ ਨਾਮ ਦੀ ਮੂਰਤੀ ਦੀ ਪੂਜਾ ਕਰਿਆ ਕਰਦੇ ਸਨ। ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਪਿਛਲੇ ਜਨਮ ਦਾ ਬ੍ਰਹਮਚਾਰੀ ਬਣਾ ਦਿੱਤਾ। ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਵੀ ਨਹੀਂ ਬਖਸ਼ਿਆ ਸ਼ਾਤਰ ਦਿਮਾਗ ਦੇ ਲੋਕਾਂ ਨੇ। ਉਹਨਾਂ ਨੇ ਕਿਹਾ ਨਹੀਂ ਜੀ, ਗੁਰੂ ਗੋਬਿੰਦ ਸਿੰਘ ਤਾਂ ਚੰਡੀ ਦੀ ਵਾਰ ਜਦੋਂ ਪ੍ਰਗਟ ਕੀਤੀ ਹੈ, ਚੰਡੀ ਪ੍ਰਗਟ ਕੀਤੀ ਹੈ, ਉਦੋਂ ਉਹ ਦੇਵੀ ਦੀ ਪੂਜਾ ਕਰ ਰਹੇ ਸਨ। ਇਹ ਕਹਾਣੀਆਂ ਐਵੇਂ ਨਹੀਂ ਲਿਖੀਆਂ ਜਾਂਦੀਆਂ, ਇਹ ਸਤਿਗੁਰਾਂ ਦੀ ਵਿਚਾਰਧਾਰਾ ਨੂੰ ਖਤਮ ਕਰਨ ਲਈ ਲਿਖੀਆਂ ਜਾਂਦੀਆਂ ਨੇ। ਸੋ ਅੱਜ ਜਿਹੜੀ ਗੱਲ ਕਰਨੀ ਹੈ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ ਦੇ ਇਤਿਹਾਸ ਸੰਬੰਧੀ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸੁਣਿਓ, ਸ਼ੇਅਰ ਕਰਿਓ ਤੇ ਵੱਧ ਤੋਂ ਵੱਧ ਸੰਗਤਾਂ ਤੱਕ ਜ਼ਰੂਰ ਪਹੁੰਚਾਇਓ, ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ ਜ਼ਰੂਰ ਦਿਖਾਇਓ ਕਿ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ ਨੂੰ ਕਿਵੇਂ ਇੱਕ ਹਿਸਾਬ ਦਾ ਇਹ ਜਲੀਲ ਕੀਤਾ ਜਾ ਰਿਹਾ ਹੈ, ਬਦਨਾਮ ਕੀਤਾ ਜਾ ਰਿਹਾ ਹੈ। ਪਰ ਅਸੀਂ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਨਾਲ ਇਹ ਨਹੀਂ ਹੋਣ ਦਿਆਂਗੇ ਔਰ ਗੁਰਬਾਣੀ ਦੇ ਆਧਾਰ ਤੇ ਆਪਾਂ ਇਸ ਵਿਸ਼ੇ ਤੇ ਗੱਲਬਾਤ ਕਰਾਂਗੇ। ਗੁਰੂ ਪਿਆਰਿਓ, ਵਿਚਾਰਾਂ ਆਰੰਭ ਕਰਨ ਤੋਂ ਪਹਿਲਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰੂ ਪਿਆਰਿਓ, ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ, ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਦਰਜ ਹੈ, ਆਪਾਂ ਸਾਰੇ ਪੜ੍ਹਦੇ ਹਾਂ, ਸਾਰੇ ਸੁਣਦੇ ਹਾਂ। ਜਦੋਂ ਇਹਨਾਂ ਮਹਾਂਪੁਰਖਾਂ ਦਾ ਇਤਿਹਾਸ ਪੜ੍ਹਦੇ ਹਾਂ ਤਾਂ ਇੱਕ ਮਨ ਘੜਤ ਸਾਖੀ ਪ੍ਰਚਲਿਤ ਕੀਤੀ ਗਈ ਹੈ। ਉਹ ਇਹ ਸਾਖੀ ਹੈ ਜਿਵੇਂ ਕਿ ਮੈਕਾਲਫ ਲਿਖਦਾ ਹੈ। ਇਹ ਮੈਕਾਲਫ ਇੱਕ ਅੰਗਰੇਜ਼ ਰਾਈਟਰ ਹੋਇਆ, ਇੱਕ ਭਗਤਮਾਲਾ ਦਾ ਰਾਈਟਰ ਹੋਇਆ ਹੈ, ਲੇਖਕ ਹੋਇਆ ਹੈ। ਉਹ ਇਹ ਗੱਲ ਲਿਖਦੇ ਨੇ ਕਹਿੰਦੇ ਇੱਕ ਵਾਰ ਦੀ ਗੱਲ ਹੈ, ਇੱਕ ਬ੍ਰਾਹਮਣ ਸੀ, ਉਹ ਆਪਣੀ ਬੇਟੀ ਨੂੰ, ਕਈਆਂ ਨੇ ਲਿਖਿਆ ਉਹ ਕੁਆਰੀ ਸੀ, ਕਈਆਂ ਨੇ ਲਿਖਿਆ ਉਹ ਵਿਧਵਾ ਸੀ, ਉਹ ਆਪਣੀ ਬੇਟੀ ਨੂੰ ਲੈ ਕੇ ਸੰਤ ਰਾਮਾਨੰਦ ਜੀ ਦੇ ਕੋਲ ਗਿਆ। ਸੰਤ ਰਾਮਾਨੰਦ ਜੀ ਨੂੰ ਮੱਥਾ ਟੇਕਿਆ ਤੇ ਆਪਣੀ ਧੀ ਨੂੰ ਵੀ ਕਿਹਾ, ਬੇਟੀ ਤੂੰ ਵੀ ਮੱਥਾ ਟੇਕ ਦੇ। ਉਹਨੇ ਵੀ ਮੱਥਾ ਟੇਕ ਦਿੱਤਾ। ਸੰਤ ਰਾਮਾਨੰਦ ਜੀ ਨੇ ਆਖਿਆ ਵੀ ਭਾਈ ਤੂੰ ਬੱਚੇ ਵਾਲੀ ਹੋਵੇਂ, ਤੇਰੇ ਬੱਚੇ ਜੀਣ, ਤੇ ਬੱਚੇ ਤਾਂ ਹੀ ਜਿਉਣਗੇ ਜੇ ਬੱਚੇ ਹੋਣਗੇ। ਕਹਿੰਦੇ ਫਿਰ ਉਹ ਜਿਹੜੀ ਕੁਆਰੀ ਲੜਕੀ ਸੀ, ਉਸ ਬ੍ਰਾਹਮਣ ਵੀਰ ਦੀ ਬੇਟੀ ਸੀ, ਉਹਦੇ ਕਹਿੰਦੇ ਬਾਅਦ ਵਿੱਚ ਇੱਕ ਬੱਚਾ ਪੈਦਾ ਹੁੰਦਾ ਹੈ। ਹੁਣ ਕੁਆਰੀ ਦੇ ਬੱਚਾ ਕਿਵੇਂ ਹੋ ਜਾਏਗਾ? ਤੇ ਵਿਧਵਾ ਜਿਹਦਾ ਪਹਿਲਾਂ ਹੀ ਪਤੀ ਮਰ ਚੁੱਕਿਆ ਹੋਵੇ, ਸੰਤਾਂ ਨੇ ਕਹਿੰਦੇ ਬਚਨ ਕਰ ਦਿੱਤਾ ਨਹੀਂ ਬੱਚਾ ਹੋਏਗਾ, ਕਿਉਂਕਿ ਬੱਚਿਆਂ ਵਾਲੀ ਨੂੰ ਆਖਿਆ ਤੂੰ ਜਿਉਂਦੀ ਰਹਿ, ਤੇਰੇ ਬੱਚੇ ਵਸਦੇ ਰਹਿਣ। ਬੱਚੇ ਤਾਂ ਤਾਂ ਵਸਦੇ ਰਹਿਣ ਜੇ ਹੋਣ। ਕਿਤੇ ਬਾਅਦ ਵਿੱਚ ਬੱਚਾ ਪੈਦਾ ਹੋ ਜਾਂਦਾ ਹੈ। ਇੱਕ ਗੱਲ ਨੋਟ ਕਰੋ, ਮੈਂ ਨਹੀਂ ਕਹਿ ਰਿਹਾ, ਇਹ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ ਦੀ ਬਾਣੀ ਕਹਿ ਰਹੀ ਹੈ। ਕੀ ਕਹਿ ਰਹੀ ਹੈ? ਮਾਤ ਪਿਤਾ ਬਿਨ ਬਾਲ ਨਾ ਹੋਈ। ਮਾਤਾ ਪਿਤਾ ਤੋਂ ਬਿਨਾਂ ਬੱਚਾ ਹੋ ਹੀ ਨਹੀਂ ਸਕਦਾ। ਅੱਜ ਭਾਵੇਂ ਟਿਊਬਾਂ ਚੱਲ ਪਈਆਂ, ਟੈਸਟ ਬੇਬੀ ਟਿਊਬ ਚੱਲ ਪਏ, ਉਹਨਾਂ ਦੇ ਵਿੱਚ ਵੀ ਪਿਤਾ ਦਾ ਸਪਰਮ ਲੈ ਕੇ ਫਿਰ ਬੱਚਾ ਪੈਦਾ ਕੀਤਾ ਜਾਂਦਾ, ਪਰ ਫਿਰ ਵੀ ਉਹ ਬੱਚੇ ਦਾ ਕੋਈ ਪਿਤਾ ਤਾਂ ਹੈ ਨਾ। ਇਹ ਗੱਲ ਪੱਕੀ ਹੈ ਕਿ ਮਾਤਾ ਪਿਤਾ ਦੇ ਸੁਮੇਲ ਤੋਂ ਬਗੈਰ ਬੱਚਾ ਨਹੀਂ ਹੋ ਸਕਦਾ। ਤੀਵੀਂ ਆਦਮੀ ਦੇ ਸੁਮੇਲ ਤੋਂ ਬਗੈਰ ਬੱਚਾ ਨਹੀਂ ਹੋ ਸਕਦਾ। ਗੁਰਬਾਣੀ ਦਾ ਫੈਸਲਾ, ਮਾਤ ਪਿਤਾ ਬਿਨ ਬਾਲ ਨਾ ਹੋਈ, ਔਰ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਆਖਦੇ ਨੇ। ਫਿਰ ਉਹ ਜਿਹੜੀ ਕੁਆਰੀ ਲੜਕੀ ਸੀ ਜਾਂ ਵਿਧਵਾ ਲੜਕੀ ਸੀ, ਉਹਦੇ ਪੇਟ ਵਿੱਚੋਂ ਕਬੀਰ ਸਾਹਿਬ ਕਿਵੇਂ ਪੈਦਾ ਹੋ ਗਏ? ਮੈਂ ਪਿਛਲੀ ਵੀਡੀਓ ਦੇ ਵਿੱਚ ਜਦੋਂ ਗੁਰੂ ਰਵਿਦਾਸ ਮਹਾਰਾਜ ਜੀ ਦੇ ਜੀਵਨ ਤੇ ਗੱਲ ਕੀਤੀ ਸੀ, ਇਹ ਗੱਲ ਆਖੀ ਸੀ ਕਿ ਸੰਤ ਰਾਮਾਨੰਦ ਜੀ, ਜਿਨ੍ਹਾਂ ਦੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਬਾਣੀ ਹੈ, ਉਹਨਾਂ ਨੇ ਤਾਂ ਮੂਰਤੀ ਪੂਜਾ ਦਾ ਖੰਡਨ ਕੀਤਾ, ਊਹਾਂ ਤਉ ਜਾਈਏ ਜੋ ਈਹਾਂ ਨਾ ਹੋਏ। ਉਹਨਾਂ ਨੇ ਤਾਂ ਬਿਲਕੁਲ ਇਹ ਸਪਸ਼ਟ ਕਰ ਦਿੱਤਾ ਕਿ ਵਰ ਸ਼ਰਾਫ ਕੁਛ ਹੁੰਦਾ ਨਹੀਂ, ਤੇ ਫਿਰ ਉਹਨਾਂ ਤੋਂ ਜਾਣ ਬੁੱਝ ਕੇ ਜਿਹੜੇ ਇੱਕ ਅਕਾਲ ਪੁਰਖ ਦੇ ਪੁਜਾਰੀ ਨੇ, ਜਿਹੜੇ ਵਹਿਮਾਂ ਭਰਮਾਂ ਪਖੰਡਾਂ ਮੂਰਤੀ ਪੂਜਾ ਦਾ ਵਿਰੋਧ ਕਰਦੇ ਨੇ, ਉਹਨਾਂ ਤੋਂ ਸ਼ਾਤਰ ਦਿਮਾਗ ਬੰਦੇ ਨੇ ਜਾਣ ਬੁੱਝ ਕੇ ਇਹ ਮੂੰਹੋਂ ਕਢਾਇਆ ਕਿ ਜਿਹੜੇ ਕਬੀਰ ਸਾਹਿਬ ਨੇ ਇਹ ਇੱਕ ਕੁਆਰੀ ਜਾਂ ਵਿਧਵਾ ਬ੍ਰਾਹਮਣੀ ਦੇ ਬੱਚੇ ਨੇ। ਤੇ ਗੁਰੂ ਪਿਆਰਿਓ, ਇਹ ਤੱਕ ਬਿਲਕੁਲ ਸਪਸ਼ਟ ਕਰ ਦਿੱਤਾ ਕਬੀਰ ਸਾਹਿਬ ਮਹਾਰਾਜ ਨੇ ਕਿ ਮਾਤ ਪਿਤਾ ਬਿਨ ਬਾਲ ਨਾ ਹੋਈ। ਹੁਣ ਇੱਥੇ ਕਬੀਰ ਸਾਹਿਬ ਮਹਾਰਾਜ ਨੂੰ ਇਸ ਕਰਕੇ ਬਦਨਾਮ ਕੀਤਾ ਜਾ ਰਿਹਾ ਕਿਉਂਕਿ ਉਹਨਾਂ ਨੇ ਆਪਣੇ ਸਮੇਂ ਵਿੱਚ ਇੱਕ ਬਗਾਵਤ ਪੈਦਾ ਕਰ ਦਿੱਤੀ ਸੀ ਮਨੂਵਾਦ ਦੇ ਖਿਲਾਫ। ਭਾਵੇਂ ਉਸ ਸਮੇਂ ਦੇ ਜਿਹੜੇ ਮੁਗਲ ਰਾਜੇ ਸਨ ਉਹਨਾਂ ਦੇ ਖਿਲਾਫ, ਧਰਮੀ ਜਿਹੜੇ ਸਨ, ਜਿਹੜੇ ਆਪਣੇ ਆਪ ਨੂੰ ਉੱਚਾ ਦੱਸ ਰਹੇ ਸਨ, ਉਹਨਾਂ ਦੇ ਖਿਲਾਫ ਬਗਾਵਤ ਪੈਦਾ ਕੀਤੀ। ਪਰ ਇਹ ਸ਼ਾਤਰ ਦਿਮਾਗ ਦੇ ਬੰਦੇ ਕਬੀਰ ਸਾਹਿਬ ਮਹਾਰਾਜ ਨੂੰ ਇਸ ਕਰਕੇ ਬਦਨਾਮ ਕਰ ਰਹੇ ਨੇ ਕਿ ਕਬੀਰ ਸਾਹਿਬ ਦਾ ਕੋਈ ਪਿਤਾ ਹੀ ਨਹੀਂ ਹੈ ਜੀ। ਤੇ ਪਰ ਅਸੀਂ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਨਾਲ ਇੱਦਾਂ ਨਹੀਂ ਹੋਣ ਦਿਆਂਗੇ। ਤੇ ਫਿਰ ਕੀ ਆਖਿਆ, ਕਹਿੰਦੇ ਜਦੋਂ ਸੰਤ ਰਾਮਾਨੰਦ ਜੀ ਨੇ ਉਸ ਬੱਚੀ ਨੂੰ ਵਰ ਦੇ ਦਿੱਤਾ ਤਾਂ ਉਹਦੇ ਲਈ ਤਾਂ ਉਹ ਸ਼ਰਾਪ ਹੋ ਗਿਆ। ਫਿਰ ਕਹਿੰਦੇ ਸਮਾਂ ਪਿਆ, ਉਹਦੇ ਬੱਚਾ ਪੈਦਾ ਹੋਇਆ। ਕਹਿੰਦੇ ਉਹ ਜਿਹੜਾ ਪੰਡਤ ਸੀ ਜਿਹਦੀ ਬੇਟੀ ਸੀ, ਉਹ ਲੋਕ ਲਾਜ ਤੋਂ ਡਰਦੇ ਹੋਏ ਉਹਨਾਂ ਨੇ ਕੀ ਕੀਤਾ, ਬੱਚੇ ਨੂੰ ਨਦੀ ਦੇ ਕਿਨਾਰੇ ਰੱਖਿਆ ਦਾ ਤੇ ਨਦੀ ਤੋਂ ਫਿਰ ਦੋ ਪਤੀ ਪਤਨੀ ਨੀਰੂ ਅਤੇ ਨੀਮਾ ਜੀ ਸਨ ਜਿਹੜੇ ਆਪਣੇ ਘਰ ਲੈ ਜਾਂਦੇ ਨੇ, ਫਿਰ ਪਾਲ ਪਲੋਸ ਕਰਦੇ ਨੇ, ਫਿਰ ਉਹਦਾ ਨਾਮ ਕਬੀਰ ਰੱਖਿਆ ਜਾਂਦਾ। ਇਹ ਕਹਾਣੀ ਬਣਾਈ ਗਈ ਹੈ। ਤੇ ਗੁਰੂ ਪਿਆਰਿਓ, ਸੱਚ ਜਾਣੋ, ਇਹ ਕਬੀਰ ਸਾਹਿਬ ਮਹਾਰਾਜ ਨੂੰ ਬਦਨਾਮ ਕਰਨ ਲਈ ਬਣਾਈ ਗਈ ਹੈ ਕਿ ਕਬੀਰ ਸਾਹਿਬ ਨੂੰ ਪਤਾ ਹੀ ਨਹੀਂ ਕਬੀਰ ਸਾਹਿਬ ਦਾ ਪਿਤਾ ਕੌਣ ਸੀ। ਪਹਿਲੀ ਗੱਲ ਇਹ ਕਿ ਕਬੀਰ ਸਾਹਿਬ ਮਹਾਰਾਜ ਨੂੰ ਸਾਰੀ ਉਮਰ ਇਹੋ ਹੀ ਨਹੀਂ ਪਤਾ ਲੱਗਿਆ ਕਿ ਮੈਂ ਬ੍ਰਾਹਮਣਾਂ ਦਾ ਮੁੰਡਾ ਹਾਂ, ਤੇ ਬ੍ਰਾਹਮਣਵਾਦ ਦਾ ਫਿਰ ਤਾਂ ਉਹਨਾਂ ਨੇ ਵਿਰੋਧ ਕਰਨਾ ਹੀ ਨਹੀਂ ਸੀ। ਜੋ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ ਸੋ ਆਨ ਬਾਟ ਕਾਹੇ ਨਹੀਂ ਆਇਆ, ਤਾਂ ਗੱਲ ਲਿਖਣੀ ਨਹੀਂ ਸੀ ਕਬੀਰ ਸਾਹਿਬ ਨੇ। ਅਸਾਂ ਕਬੀਰ ਸਾਹਿਬ ਨੂੰ ਦੱਸਿਆ ਹੀ ਨਹੀਂ ਸੀ ਕਿਸੇ ਨੇ ਕਿ ਭਾਈ ਤੁਹਾਨੂੰ ਨਦੀ ਦੇ ਉੱਤੋਂ ਚੁੱਕਿਆ ਗਿਆ, ਤੁਸੀਂ ਇਹਨਾਂ ਦੇ ਬੱਚੇ ਨਹੀਂ ਹੋ, ਤੁਹਾਡੇ ਮਾਤਾ ਪਿਤਾ ਕੋਈ ਹੋਰ ਨੇ। ਤੇ ਕਬੀਰ ਸਾਹਿਬ ਮਹਾਰਾਜ ਨੇ ਫਿਰ ਉੱਥੇ ਮਨੂਵਾਦ ਦਾ ਵਿਰੋਧ ਨਹੀਂ ਸੀ ਕਰਨਾ। ਤੇ ਫਿਰ ਉਸੇ ਬ੍ਰਾਹਮਣਾਂ ਨੇ, ਜਿਹੜੇ ਬਨਾਰਸ ਦੇ ਬ੍ਰਾਹਮਣ ਸਨ, ਉਹਨਾਂ ਨੇ ਫਿਰ ਇਹ ਦਾਅਵਾ ਕਰਨਾ ਸੀ ਕਿ ਕਬੀਰ ਸਾਹਿਬ ਤੂੰ ਸਾਡਾ ਹੈ, ਹਾਂ ਤੈਨੂੰ ਛੋਟੇ ਹੁੰਦੇ ਨੂੰ ਕਿਸੇ ਨੇ ਜੰਮ ਕੇ ਨਦੀ ਤੇ ਰੱਖ ਦਿੱਤਾ ਸੀ, ਪਰ ਨਹੀਂ, ਇਹ ਜਾਣਬੁੱਝ ਕੇ ਘੜੀ ਗਈ ਸਾਖੀ ਹੈ। ਕਬੀਰ ਸਾਹਿਬ ਮਹਾਰਾਜ ਨੂੰ ਇਹ ਗੱਲਾਂ ਦਾ ਪਤਾ ਹੀ ਨਹੀਂ ਸੀ ਕਿ ਇਹਦਾ ਮਤਲਬ ਇਹ ਕਹਾਣੀ ਕਬੀਰ ਸਾਹਿਬ ਮਹਾਰਾਜ ਜੀ ਦੇ ਸੰਸਾਰ ਤੋਂ ਜਾਣ ਬਾਅਦ ਘੜੀ ਗਈ ਹੈ। ਪੰਡਤ ਮੁੱਲਾ ਜੋ ਲਿਖ ਦੀਆ ਛੋੜ ਚਲੇ ਹਮ ਕਛੂ ਨਾ ਲਈਆ। ਉਹ ਤੇ ਕਹਿੰਦੇ ਪੰਡਤ ਮੁੱਲਾ ਨੇ ਜੋ ਲਿਖਦਾ ਸੀ ਤਾਂ ਮੰਨਦੇ ਹੀ ਨਹੀਂ। ਤੇ ਜੇ ਕਬੀਰ ਸਾਹਿਬ ਮਹਾਰਾਜ ਨੂੰ ਪਤਾ ਹੁੰਦਾ ਕਿ ਮੈਂ ਤਾਂ ਪੰਡਤਾਂ ਦਾ ਮੁੰਡਾ, ਬ੍ਰਾਹਮਣਾਂ ਦਾ ਮੁੰਡਾ, ਫਿਰ ਉਹਨਾਂ ਨੇ ਥੋੜ੍ਹੀ ਲਿਖਣਾ ਸੀ। ਸੋ ਸ਼ਾਤਰ ਦਿਮਾਗ ਦਾ ਬੰਦਾ ਇਸ ਕਹਾਣੀ ਨੂੰ ਘੜ ਰਿਹਾ ਹੈ। ਸੋ ਗੁਰੂ ਪਿਆਰਿਓ, ਅਸਲ ਦੇ ਵਿੱਚ ਜਦੋਂ ਸਾਖੀ ਪੜ੍ਹਾਂਗੇ, ਇਤਿਹਾਸ ਪੜ੍ਹਾਂਗੇ, ਫਿਰ ਪਤਾ ਲੱਗੇਗਾ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ ਦਾ ਜਿਹੜਾ ਪ੍ਰਕਾਸ਼ ਹੋਇਆ ਉਹ ਬਨਾਰਸ ਦੀ ਧਰਤੀ ਤੇ ਹੋਇਆ ਹੈ। ਸਾਰੀ ਉਮਰ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਨੇ ਸ਼ਿਵਪੁਰੀ ਦੇ ਵਿੱਚ ਬਤੀਤ ਕੀਤੀ, ਬਨਾਰਸ ਦੇ ਵਿੱਚ।
ਸਗਲ ਜਨਮ ਸ਼ਿਵਪੁਰੀ ਗਵਾਇਆ, ਮਰਤੀ ਵਾਰ ਮਗਹਰ ਉਠ ਆਇਆ। ਅਖੀਰਲੇ ਸਵਾਸ ਮਗਹਰ ਵਿੱਚ ਆਪ ਜੀ ਨੇ ਬਤੀਤ ਕੀਤੇ, ਪਰ ਸਾਰਾ ਜੀਵਨ ਉਹਨਾਂ ਨੇ ਬਨਾਰਸ ਦੇ ਵਿੱਚ ਗੁਜ਼ਾਰਿਆ। ਪ੍ਰਚਾਰ ਫੇਰੀਆਂ ਤੇ ਵੀ ਗਏ ਨੇ, ਲੋਕਾਂ ਨੂੰ ਵੀ ਤਾਰਿਆ, ਪਰ ਜਨਮ ਤੋਂ ਲੈ ਕੇ ਮਰਨ ਤੱਕ ਜੋ ਜੀਵਨ ਹੈ ਉਹ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ ਨੇ ਕਾਂਸ਼ੀ ਦੇ ਵਿੱਚ ਗੁਜ਼ਾਰਿਆ ਹੈ, ਬਨਾਰਸ ਦੇ ਵਿੱਚ। ਜਿਵੇਂ ਗੁਰੂ ਰਵਿਦਾਸ ਮਹਾਰਾਜ ਕਹਿੰਦੇ, ਮੇਰੇ ਆਸ-ਪਾਸ ਨੇ ਬਨਾਰਸ ਦੇ ਲੋਕ, ਮੈਂ ਬਨਾਰਸ ਦੇ ਵਿੱਚ ਜੰਮ ਪਲ ਆਂ, ਮੇਰਾ ਜਨਮ ਬਨਾਰਸ ਦੇ ਵਿੱਚ ਹੋਇਆ। ਇਸੇ ਤਰ੍ਹਾਂ ਕਬੀਰ ਸਾਹਿਬ ਮਹਾਰਾਜ ਕਹਿੰਦੇ, ਮੈਂ ਸ਼ੁਰੂ ਤੋਂ ਹੀ ਕਾਂਸ਼ੀ ਦੇ ਵਿੱਚ ਰਹਿ ਰਿਹਾ ਹਾਂ ਤੇ ਮਰਨ ਦੀ ਵਾਰੀ ਮੈਂ ਮਗਹਰ ਉੱਠ ਆ ਗਿਆ। ਸੋ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਬਹੁਤ ਗੱਲਾਂ ਆਪਣੀ ਬਾਣੀ ਦੇ ਵਿੱਚ ਸਪਸ਼ਟ ਕਰਦੇ ਨੇ। ਤੇ ਗੁਰੂ ਪਿਆਰਿਓ, ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ ਦਾ ਜਨਮ 15 ਜੇਠ ਸੁਦੀ ਸੰਨ 1398 ਜਾਂ 97 ਈਸਵੀ ਦਾ ਮੰਨਿਆ ਗਿਆ ਹੈ ਤੇ ਇਤਿਹਾਸਕਾਰ 118 ਜਾਂ 19 ਸਾਲ ਦੀ ਉਮਰ ਕਹਿੰਦੇ ਨੇ। 1517 ਜਾਂ 1518 ਦੇ ਵਿੱਚ ਆਪ ਜੀ ਸਰੀਰ ਛੱਡਦੇ ਨੇ। ਸੋ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ ਦਾ ਬਨਾਰਸ ਦੇ ਵਿੱਚ ਜਦੋਂ ਜਨਮ ਹੁੰਦਾ ਹੈ ਤਾਂ ਆਪ ਜੀ ਦੇ ਬਹੁਤ ਹੀ ਸਤਿਕਾਰਯੋਗ ਮਾਤਾ ਨੀਮਾ ਜੀ, ਬਹੁਤ ਹੀ ਸਤਿਕਾਰਯੋਗ ਪਿਤਾ ਨੀਰੂ ਜੀ ਸਨ, ਜਿਨ੍ਹਾਂ ਨੂੰ ਇਹ ਜਾਣਬੁੱਝ ਕੇ ਆਖਿਆ ਜਾ ਰਿਹਾ ਹੈ ਕਿ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਦੇ ਕੋਈ ਮਾਤਾ ਪਿਤਾ ਨਹੀਂ ਸੀ। ਸਤਿਗੁਰੂ ਕਬੀਰ ਸਾਹਿਬ ਮਹਾਰਾਜ ਤਾਂ ਲਵਾਰਸ ਸਨ, ਉਹਨਾਂ ਨੂੰ ਤਾਂ ਗੰਗਾ ਤੋਂ ਚੁੱਕ ਕੇ ਲਿਆਂਦਾ ਸੀ, ਪਾਲਿਆ ਪਲੋਸਿਆ ਸੀ। ਨਹੀਂ ਭਾਈ, ਜੇ ਕਬੀਰ ਸਾਹਿਬ ਮਹਾਰਾਜ ਨੂੰ ਗੰਗਾ ਤੋਂ ਚੁੱਕ ਕੇ ਲਿਆਇਆ ਹੁੰਦਾ, ਪਾਲਿਆ ਪਲੋਸਿਆ ਹੁੰਦਾ, ਕਬੀਰ ਸਾਹਿਬ ਨੇ ਆਪਣੀ ਬਾਣੀ ਦੇ ਵਿੱਚ ਜ਼ਿਕਰ ਕਰਨਾ ਸੀ ਔਰ ਇਹ ਦਾਅਵਾ ਕਰਨਾ ਸੀ ਕਿ ਮੈਂ ਬ੍ਰਾਹਮਣਾਂ ਦਾ ਮੁੰਡਾ, ਇਹ ਦਾਅਵਾ ਨਹੀਂ ਸੀ ਕਰਨਾ ਕਿ ਮੈਂ ਜੁਲਾਹਾ। ਕੋਰੀ ਗਾਗਰ ਆਨਾ। ਇਹ ਨਹੀਂ, ਆਪਣੇ ਆਪ ਨੂੰ ਕੋਰੀ ਨਹੀਂ ਲਿਖਣਾ ਸੀ, ਜੁਲਾਹਾ ਨਹੀਂ ਲਿਖਣਾ ਸੀ, ਫਿਰ ਬ੍ਰਾਹਮਣ ਲਿਖਣਾ ਸੀ। ਸੋ ਗੁਰੂ ਪਿਆਰਿਓ, ਫਿਰ ਉਹਨਾਂ ਨੇ ਬ੍ਰਾਹਮਣਵਾਦ ਦਾ ਵਿਰੋਧ ਨਹੀਂ ਸੀ ਕਰਨਾ ਤੇ ਬ੍ਰਾਹਮਣਾਂ ਨੇ ਵੀ ਐਕਸੈਪਟ ਕਰ ਲੈਣਾ ਸੀ, ਕਬੀਰ ਤੂੰ ਤਾਂ ਸਾਡਾ, ਤੂੰ ਜੁਲਾਹਿਆਂ ਦਾ ਥੋੜ੍ਹੀ ਹੈ। ਇਸ ਕਰਕੇ ਗੁਰੂ ਪਿਆਰਿਓ, ਜਾਗਰੂਕ ਹੋਵੋ, ਸਮਝੋ ਕਿ ਇਹ ਕਹਾਣੀਆਂ ਕਿਉਂ ਲਿਖੀਆਂ ਗਈਆਂ ਨੇ, ਕਿਉਂ ਸਤਿਗੁਰਾਂ ਨੂੰ ਬਦਨਾਮ ਕੀਤਾ ਗਿਆ ਹੈ। ਇਹਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਸਤਿਗੁਰਾਂ ਦੀ ਵਿਚਾਰਧਾਰਾ ਨੂੰ ਖਤਮ ਕੀਤਾ ਜਾ ਸਕੇ। ਮੈਂ ਪਿਛਲੇ ਵਾਰੀ ਵੀ ਤੁਹਾਡੇ ਨਾਲ ਗੱਲ ਕੀਤੀ ਸੀ ਨਾ, ਜਿਹੜੇ ਕਬੀਰ ਸਾਹਿਬ ਮਹਾਰਾਜ ਸਾਰੀ ਉਮਰ ਮੂਰਤੀ ਪੂਜਾ ਦਾ ਵਿਰੋਧ ਕਰਦੇ ਰਹੇ, ਅਸੀਂ ਉਹਨਾਂ ਦੀਆਂ ਮੂਰਤੀਆਂ ਬਣਾ ਦਿੱਤੀਆਂ, ਅੱਜ ਪੂਜ ਵੀ ਰਹੇ ਹਾਂ। ਤੇ ਆਓ ਆਪਾਂ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ ਦੀ ਬਾਣੀ ਪੜ੍ਹੀਏ, ਉਹਨਾਂ ਦਾ ਇਤਿਹਾਸ ਪੜ੍ਹੀਏ, ਸਮਝਣ ਦਾ ਯਤਨ ਕਰੀਏ। ਜਦੋਂ ਅਸੀਂ ਇਤਿਹਾਸ ਪੜ੍ਹਨਾ ਤਾਂ ਉਹਨਾਂ ਦੀ ਬਾਣੀ ਦੇ ਦੁਆਰਾ ਪੜ੍ਹਨਾ ਹੈ। ਜਦੋਂ ਬਾਣੀ ਪੜ੍ਹ ਕੇ ਇਤਿਹਾਸ ਨੂੰ ਪੜ੍ਹਾਂਗੇ, ਫਿਰ ਸਾਨੂੰ ਸਮਝ ਲੱਗੇਗਾ, ਕਿਉਂਕਿ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ ਨੇ ਆਪਣਾ ਸਾਰਾ ਜੀਵਨ ਬਾਣੀ ਮੁਤਾਬਕ ਹੀ ਬਤੀਤ ਕੀਤਾ ਸੀ। ਸੋ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਤੁਸੀਂ ਆਪਣੇ ਵਿਚਾਰ ਵੀ ਇਹ ਕਮੈਂਟਾਂ ਦੇ ਵਿੱਚ ਰੱਖ ਸਕਦੇ ਹੋ, ਸਾਖੀ ਕਿਵੇਂ ਲੱਗੀ, ਤੇ ਨਾਲ ਹੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸੰਗਤ ਤੱਕ ਸ਼ੇਅਰ ਕਰਕੇ ਜਾਗਰੂਕ ਕਰਿਓ ਜੀ। ਵਾਹਿਗੁਰੂ।